ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਹੈ, ਮੇਰੇ ਦਾਤਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਕਰਦੀਂ ਮੇਰੇ ਦਾਤਾ ਪੂਰੀਆਂ। ਜੇ ਅਸੀਂ ਸਭ ਦਾ ਸੁੱਖ ਸ਼ਾਂਤੀ ਮੰਗਾਂਗੇ ਨਾ ਸਭ ਦੇ ਵਾਸਤੇ, ਤਾਂ ਪ੍ਰਮਾਤਮਾ ਸਾਡੀ ਵੀ ਵਿੱਚੇ ਕਰੂਗਾ। ਸਾਰਿਆਂ ਦੇ ਵਿੱਚੇ ਅਸੀਂ ਜਾਂਦੇ, ਸਭ ਦੇ ਲਈ ਜਿਹੜੀ ਗੱਲ ਹੁੰਦੀ ਹੈ, ਤਾਂ ਸਰਬੱਤ ਦਾ ਭਲਾ ਹੀ ਸਾਨੂੰ ਮੰਗਣਾ ਚਾਹੀਦਾ ਹੈ। ਇਹ ਸਾਨੂੰ ਸਿਖਾਇਆ ਸਾਡੇ ਦਸਾਂ ਪਾਤਸ਼ਾਹੀਆਂ ਨੇ ਵੀ ਭਾਈ ਸਰਬੱਤ ਦਾ ਭਲਾ ਮੰਗਿਆ ਕਰੋ, ਜਿਹਦੇ ਵਿੱਚ ਤੁਸੀਂ ਆਪ ਵੀ ਆਉਂਗੇ। ਨਹੀਂ, ਬਹੁਤ ਸਾਰੇ ਐਸੇ ਹੈ ਵੀ ਜਿਹੜੇ ਆਪਣੇ ਵਾਸਤੇ ਹੀ ਮੰਗਦੇ ਆ ਹਮੇਸ਼ਾ। ਤਾਂ ਕਿਤੇ ਨਾ ਕਿਤੇ ਇਹ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ। ਬਾਣੀ ਦੇ ਨਾਲ ਜੁੜੋ। ਬਾਣੀ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਇੰਨੀਆਂ ਲਿਖੀਆਂ ਵੀਆਂ ਕਿ ਸਾਡੇ ਜਿਹੜੇ ਸਵਾਲ ਨੇ ਮਨਾਂ ਦੇ ਵਿੱਚ, ਉਹ ਤਕਰੀਬਨ ਤਕਰੀਬਨ ਪੂਰੇ ਹੋ ਜਾਂਦੇ ਆ, ਪਤਾ ਲੱਗ ਜਾਂਦਾ ਉਹਦੇ ਵਿੱਚ ਵੀ ਹਾਂ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਚੱਕਰ ਇੱਥੇ ਗਰਾਰੀ ਫਸੀ ਵੀ ਕਿ ਪ੍ਰਚਾਰਕ ਆ ਜਿਹੜੇ, ਉਹ ਆਪਣੇ ਆਪਣੇ ਹਿਸਾਬ ਨਾਲ ਗੱਲਾਂ ਦੱਸਦੇ ਆ। ਉਹ ਅਸੀਂ ਵੀ ਕਿਤੇ ਐਂ ਹੋ ਜਾਂਦੇ ਵੀ ਅਸੀਂ ਵੀਡੀਓ ਦੇਖ ਕੇ ਜਾਂ ਕਿਸੇ ਦੀ ਗੱਲ ਸੁਣ ਕੇ ਉਹਨੂੰ ਸੱਚ ਮੰਨ ਜਾਂਦੇ, ਅਸੀਂ ਪੜਤਾਲ ਨਹੀਂ ਕਰਦੇ ਉਸ ਚੀਜ਼ ਦੀ ਆਪਾਂ। ਜ਼ਿਆਦਾਤਰ ਲੋਕ ਮਤਲਬ ਕਿ ਨਾ ਪੜਤਾਲ ਕਰਨ ਕਰਕੇ ਗਲਤੀਆਂ ਵੀ ਕਰਦੇ ਆ। ਸਾਨੂੰ ਕਿਸੇ ਵੀ ਗੱਲ ਦੀ, ਜੇ ਮੈਂ ਕੋਈ ਗੱਲ ਕਹਾਂ ਤੁਹਾਨੂੰ, ਮੈਂ ਕੋਈ ਗੱਲ ਦੱਸਾਂ, ਤਾਂ ਮੈਂ ਇਹ ਵੀ ਨਹੀਂ ਕਹਿੰਦਾ ਵੀ ਮੇਰੀ ਗੱਲ ਨੂੰ ਤੁਸੀਂ ਸਾਰੀ ਸੱਚ ਮੰਨੋ। ਤਾਂ ਤੁਹਾਡਾ ਵੀ ਫਰਜ਼ ਬਣਦਾ ਵੀ ਜੋ ਮੈਂ ਕਹਿ ਰਿਹਾ, ਕਿਆ ਉਹ ਸੱਚ ਹੈ ਕਿ ਮੈਂ ਉਹੀ ਜੱਬਲੀਆਂ ਮਾਰੀ ਜਾਂਦਾ। ਤਾਂ ਉਹ ਕਹਿੰਦੇ ਵੀ ਹੈਗੇ ਜਿਹੜੇ ਕਹਿੰਦੇ ਵੀ ਜੱਬਲੀਆਂ ਮਾਰਦਾ ਇਹ, ਹਾਂ ਭਾਈ ਮੈਂ ਜੱਬਲੀਆਂ ਵੀ ਮਾਰਦਾ ਹੋ ਸਕਦਾ। ਉਹ ਵੀ ਪੜਤਾਲ ਤੁਸੀਂ ਆਪ ਕਰਨੀ ਹੈ ਵੀ ਹਰ ਇੱਕ ਚੀਜ਼ ਦੀ, ਕਿਉਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ 'ਤੇ ਕੋਈ ਵੀ ਮੇਰੇ ਵਰਗਾ ਉੱਠ ਕੇ ਵੀਡੀਓ ਬਣਾ ਕੇ ਪਾ ਦਿੰਦਾ, ਉਹ 'ਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਝੂਠ ਹੈ, ਇਹ ਵਕਤ ਪਏ 'ਤੇ ਪਤਾ ਲੱਗਦਾ। ਕਈ ਵਾਰ ਬਹੁਤ ਸਾਰੀਆਂ ਵੀਡੀਓ ਇਹੋ ਜਿਹੀ ਹੁੰਦੀਆਂ, ਕੋਈ ਨੁਸਖਾ ਬਣਾ ਕੇ ਦੱਸ ਦਿੰਦੇ ਹਾਂ ਆਪਾਂ, ਹੈ ਨਾ, ਵੀ ਆਹ ਨੁਸਖਾ ਵਰਤ ਲਓ, ਤੁਹਾਡੇ ਆਹ ਬਿਮਾਰੀ ਦੀ ਰਾਹਤ ਉਹ ਹੋ ਜਾਂਦੀ। ਵੀਡੀਓ ਦੇ ਉਹਦਾ ਮਕਸਦ ਹੋ ਜਾਂਦਾ ਕਿਤੇ ਵੀ ਵੀਡੀਓ ਦੇ ਵਿਊ ਮਿਲ ਜਾਵੇ ਮੈਨੂੰ, ਪਰ ਜੇ ਉਹ ਨੁਸਖਾ ਕਿਸੇ ਨੂੰ ਗਾਹਾਂ ਨੁਕਸਾਨਦੇਹੀ ਹੋ ਜਾਵੇ, ਆਪਾਂ ਉਹਦੀ ਛਾਣਬੀਣ ਨਹੀਂ ਕਰਦੇ ਹੈਗੇ ਉਸ ਬੰਦੇ ਦੀ। ਮੰਨ ਲਓ ਜਿਹਨੇ ਕੋਈ ਨੁਸਖਾ ਦੱਸਿਆ ਹੋਵੇ ਵੀ ਕਿਆ ਇਹ ਵੈਦ ਹੈ, ਇਹਨੇ ਕਿੰਨੀ ਚੀਜ਼ ਦੀ ਪੜ੍ਹਾਈ ਕੀਤੀ ਹੈ, ਕਿੰਨੀ ਕੁ ਨਹੀਂ ਕੀਤੀ, ਆਪਾਂ ਵੀ ਚੱਕ ਚੱਕ ਕੇ ਕਈ ਦਫਾ ਸ਼ੇਅਰ ਕਰ ਦਿੰਦੇ ਹਾਂ ਗੱਲਾਂ ਅੱਗੇ, ਹੈ ਨਾ। ਇਸੇ ਤਰ੍ਹਾਂ ਕੋਈ ਗਲਤ ਇਨਫੋਰਮੇਸ਼ਨ ਦੇ ਦਿੰਦਾ, ਉਹ ਇਨਫੋਰਮੇਸ਼ਨ ਨੂੰ ਆਪਾਂ ਸੱਚ ਮੰਨ ਕੇ ਆਪਾਂ ਕਿਸੇ ਬਹਿਸ ਬਸਾਈ ਲੱਗ ਜਾਂਦੇ ਕਰਨ, ਹੈ ਨਾ। ਜਾਣੀ ਇਹ ਗੱਲਾਂ ਮਾੜਾ ਜਿਹਾ ਕੁ ਸੋਚ ਸਮਝ ਕੇ ਸੋਸ਼ਲ ਮੀਡੀਆ 'ਤੇ ਸਾਨੂੰ ਚੱਲਣਾ ਚਾਹੀਦਾ। ਅਤੇ ਗੱਲ ਵੀ ਆਪਾਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਸੀ ਵੀ ਸਰਬੱਤ ਦਾ ਭਲਾ ਹਮੇਸ਼ਾ ਸਾਨੂੰ ਮੰਗਣਾ ਚਾਹੀਦਾ। ਜੇ ਅਸੀਂ ਸਰਬੱਤ ਦਾ ਭਲਾ ਮੰਗੂਗਾ, ਉਹਦੇ ਵਿੱਚ ਆਪਾਂ ਵੀ ਆ ਜਾਂਗੇ। ਅਤੇ ਅੱਜ ਮੈਂ ਬੀਬੀ ਦੀ ਖਬਰ ਨੂੰ ਆਇਆ। ਬੀਬੀ ਦਾ ਮੈਨੂੰ ਸੁਖਬੀਰ ਕਹਿੰਦੀ ਸੀ 2 ਦਿਨ ਤੇ, ਕਹਿੰਦੀ ਵੀ ਮੈਂ ਬੀਬੀ ਬਿਮਾਰ ਹੈ, ਬਈ ਉਹਨੇ ਦਵਾਈ ਬੂਟੀ ਵੀ ਲੈ ਕੇ ਆਉਣੀ। ਅੱਜ ਮੈਨੂੰ ਲੱਗਦਾ ਇਹ ਹਸਪਤਾਲ ਜਾਇਆ ਹੀ, ਮੈਨੂੰ ਲੱਗਦਾ ਇਹ। ਬਾਕੀ ਦੇਖਦੇ ਹਾਂ ਅੱਗੇ ਪੁੱਛ ਕੇ। ਮੈਂ ਪਹੁੰਚ ਗਿਆ ਸੀਗਾ ਜੀ। ਇੱਕ ਅੱਜ SDM office ਦੇ ਵਿੱਚ ਮੀਟਿੰਗ ਸੀਗੀ, ਯੁੱਧ ਨਸ਼ਿਆਂ ਵਿਰੁੱਧ ਦੇ ਉਹਦੇ ਵਿੱਚ ਵੀ ਅੱਗੇ ਹੁਣ ਕਿਆ ਸ਼ੁਰੂ ਕਰਨਾ ਯੁੱਧ ਨਸ਼ਿਆਂ ਵਿਰੁੱਧ ਵਿੱਚ ਐਸਡੀਐਮ ਸਾਹਿਬ ਦੇ ਨਾਲ ਤੇ ਸਾਡੇ ਜ਼ਿਲ੍ਹੇ ਦੇ ਜਿਹੜੇ ਕੋਆਰਡੀਨੇਟਰ ਲੱਗੇ ਹੋਏ ਨੇ, ਇੰਚਾਰਜ ਲੱਗੇ ਹੋਏ ਨੇ, ਉਹ ਸੀਗੇ ਹਰਪ੍ਰੀਤ ਸਿੰਘ ਕਾਲੋ ਤੇ ਇੱਧਰ ਹਲਕੇ ਦਾ ਕੋਆਰਡੀਨੇਟਰ ਮੈਂ ਲੱਗਿਆ ਹੋਇਆ, ਇੰਚਾਰਜ ਲੱਗਿਆ ਹੋਇਆ, ਤਾਂ ਇੱਕ ਮੈਂ ਸੀਗਾ ਤੇ ਅਸੀਂ ਮਤਲਬ ਤਿੰਨੋਂ ਕੁ ਪਰਸਨ ਸੀਗੇ ਵੀ ਅੱਗੇ ਕੀ ਰਣਨੀਤੀ ਹੈ ਪਿੰਡਾਂ ਵਿੱਚ ਜਾ ਕੇ ਵੀ ਹੋਰ ਅਵੇਅਰਨੈਸ ਕਿਵੇਂ ਕਰਨੀ ਆਪਾਂ ਲੋਕਾਂ ਨੂੰ ਸਮਝਾਉਣਾ, ਉਹਦੇ ਸੰਬੰਧ ਵਿੱਚ ਇੱਕ ਮੀਟਿੰਗ ਸੀ। ਉਸ ਤੋਂ ਬਾਅਦ ਵਿੱਚ ਮੈਂ ਪਹਿਲਾਂ ਮੈਨੂੰ ਬੀਬੀ ਨੇ ਇੱਕ ਵੀਡੀਓ ਦੇ ਵਿੱਚ ਉਲਾਂਭਾ ਦਿੱਤਾ ਤਾਂ ਪੁੱਤ ਤੂੰ ਆਉਣ ਤੇ ਹਟ ਗਿਆ, ਤੇ ਮੈਂ ਵੀ ਫਿਰ ਮੈਂ ਜੱਦੀ ਸਹੁੰ ਹੀ ਖਾਧੀ, ਮੈਂ ਬੀਬੀ ਤੈਂ ਤੰਗ ਹੋ ਜਾਣਾ, ਮੈਂ ਵੀ ਫਿਰ ਗੇੜਾ ਨਹੀਂ ਪੈਣ ਦਿੰਦਾ, ਚਮਕੌਰ ਆਉਂਦਾ ਸਿੱਧਾ ਹੀ ਇਹਦੇ ਗੋਡੀ ਹੱਥ ਲਾ ਕੇ ਜਦੇ ਮੁੜ ਜਾਂਦਾ ਮੈਂ। ਆ ਚਲੋ ਮਿਲੋ ਜੀ ਮਾਤਾ ਨੂੰ ਸਾਡੀ ਨੂੰ।
ਸਤਿ ਸ੍ਰੀ ਅਕਾਲ ਭਾਈ ਪੁੱਤ ਸਾਰਿਆਂ ਨੂੰ, ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ।
ਹਾਂ, ਹੁਣ ਤਾਂ ਤੰਗ ਹੋ ਗਈ ਮਾਤਾ ਤੂੰ ਮੈਨੂੰ ਲੱਗਦਾ ਮੇਰੇ ਤੇ ਵੀ ਇਹ ਤਾਂ ਮੈਂ ਇਹੋ ਜਿਹਾ ਕਿਆ ਕਹਿ ਬੈਠੀ, ਇਹ ਤਾਂ ਰੋਜ਼ ਹੀ ਆ ਜਾਂਦਾ ਹੈ।
ਮੈਂ ਨਹੀਂ ਪੁੱਤ ਕਹਿੰਦੀ, ਮੈਂ ਤਾਂ ਆਪ ਕਹਿੰਦੀ ਵੀ ਤੂੰ ਆਏ ਕਰ, ਮੇਰੇ ਜੀ ਲੱਗੇ ਕਰੇ।
ਅੱਛਾ।
ਮੇਰਾ ਜੀ ਨਹੀਂ ਲੱਗਦਾ, ਦਿਲ ਚੱਕ ਹੁੰਦਾ ਮੇਰਾ।
ਹਾਂ, ਬਜ਼ੁਰਗ ਦਾ ਥੋੜਾ ਜਿਹਾ
ਵੀ ਤੂੰ ਵਧੀਆ ਜੇ ਤੂੰ ਆ ਜੇ ਕਰੇ, ਬਹੁਤ ਚੰਗੀ ਗੱਲ ਹੈ।
ਜਿਹੜਾ ਦਿਲ ਚੱਕ ਹੁੰਦਾ ਨਾ।
ਜਵਾਈਆਂ ਤੇ ਥੋੜੋ ਮਾਇਆ ਅੱਕੇ ਕਰਦੀਆਂ, ਜਵਾਈਆਂ ਨੂੰ ਤਾਂ ਮੈਂ ਕਹਿੰਦੀ ਭਾਈ ਆਓ ਰੋਜ਼।
ਅੱਛਾ।
ਮਿਲੋ ਮੈਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਬਈ ਅੱਜ ਦਵਾਈ ਲਈ ਤੀ ਪੁੱਤ ਮੈਂ ਹਸਪਤਾਲ ਚ।
ਅੱਛਾ, ਅੱਜ ਲੈ ਤੀ ਦਵਾਈ? ਚਲੋ, ਅੱਛਾ, ਮੰਮੀ ਮਿਲ ਲਓ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਦਵਾਈ ਕਿਹੜੇ ਹਸਪਤਾਲ ਚ ਗਈ ਤੀ?
ਆਪਣੇ ਵਿੱਚ ਗਈ ਤੀ, ਦਵਾਈ ਤਾਂ ਸੋਹਣੀ ਦਿੰਦੇ ਆ।
ਨਹੀਂ, ਕਿਹੜਾ ਹਸਪਤਾਲ?
ਆਪਣਾ ਆਹ ਚਮਕੌਰ ਵਾਲਾ।
ਅੱਛਾ, ਹਾਂ, ਇੱਥੇ ਨਵਾਂ ਹਸਪਤਾਲ ਬਣਿਆ ਹੁਣ।
ਹਾਂ।
ਸਾਫ਼ ਸਫਾਈ ਕਿੱਦਾਂ ਦੀ ਇੱਥੇ ਹੁਣ?
ਸਾਫ਼ ਸਫਾਈ ਬਹੁਤ ਹੈ, ਬਹੁਤ ਵਧੀਆ ਹੈ।
ਚੰਗਾ ਨਾ?
ਹਾਂ।
ਨਵਾਂ ਬਣਿਆ ਇੱਥੇ। ਡਾਕਟਰ ਵਗੈਰਾ ਜੀ ਉਰੇ ਪਹਿਲਾਂ ਹੁੰਦੇ ਤੇ ਇੱਕ ਦੋ ਕੁ, ਤੇ ਇਸ ਵਾਰ ਤਾਂ ਮੈਂ ਕਿਹਾ 10-15 ਡਾਕਟਰ ਹੋ ਗਏ ਹੁਣ ਉੱਥੇ ਨਾ।
ਵਧੀਆ, ਅੱਗੇ ਨਾਲੋਂ ਤਾਂ ਖਾਸੀ ਉਹ ਸੁਵਿਧਾ ਕਰੀ ਹੋਈ ਹੈ ਇਹਨਾਂ ਨੇ।
ਸੁਵਿਧਾ।
ਵਧੀਆ ਚੱਲ ਰਿਹਾ।
ਪਹਿਲਾਂ ਹਿਸਾਬ ਕਿਤਾਬ ਇਹੋ ਜਿਹਾ ਹੁੰਦਾ ਤਾਂ ਵੀ ਆਉਂਦਾ ਮਰੀਜ਼ ਬਾਅਦ ਚ ਤਾਂ ਪਹਿਲਾਂ ਹੀ ਪਰਚਾ ਜਿਹਾ ਕੱਟਣ ਲੱਗ ਜਾਂਦੇ ਵੀ ਇਹਨੂੰ ਰੋਪੜ ਨੂੰ ਭੇਜ ਦਿਓ, ਹਨਾ? ਵੀ
ਬੁਖਾਰ ਚੜ੍ਹਦਾ ਨਾ, ਚਲੋ ਜੀ ਰੋਪੜ ਨੂੰ।
ਹੁੰਦੀ ਦੀ ਗੱਲ।
ਹੁੰਦੀ ਦੀ ਇੱਕ।
ਤੇ ਸੁਧਾਰ ਹੋਇਆ ਕਹਿਣ ਦਾ ਭਾਵ ਨਾ।
ਵਧੀਆ ਡਾਕਟਰ
ਆ ਗਏ ਸੀ ਦਵਾਈ।
ਦਵਾਈ ਵੀ, ਅੱਛਾ, ਦਵਾਈ ਲੈ ਕੇ ਆਈ।
ਲੈ ਕੇ ਆਈ ਆ।
ਦਵਾਈ ਉਹਨਾਂ ਨੇ ਮੈਨੂੰ ਆਪਣੇ ਕੋਲ ਤੇ ਦਿੱਤੀਆਂ।
ਹੈਂ?
ਆਪਣੇ ਕੋਲ ਤੇ ਦਿੱਤੀਆਂ।
ਮਤਲਬ ਅੰਦਰ ਤੋਂ ਹਸਪੀਟਲ ਦੇ ਵਿੱਚ ਤੇ ਮਿਲੀ ਹੈ?
ਹਾਂ, ਕੋਈ ਪੈਸਾ ਨਹੀਂ।
ਅੱਛਾ।
ਕੁਛ ਨਹੀਂ, ਆਧਾਰ ਕਾਰਡ ਪਰ ਦਵਾਈ ਦਿੱਤੀ।
ਆਧਾਰ ਕਾਰਡ ਪਰ ਮਿਲੀ ਹੈ। ਦੇਖੀ।
ਦਵਾਈ ਖਾਸੀ ਹੋਈ।
ਆਹ ਕਿਹੜੀ ਹੈ? ਆਹ ਕਿਹੜੀ? ਆਹ ਵੀ ਦਵਾਈਆਂ।
ਆਹ ਤਾਂ ਬਾਹਰ ਦੀ ਆ ਗਈ।
ਇਹ ਤਾਂ ਹੋਰ ਹੈ, ਚੱਕ ਲੈ, ਅੱਛਾ।
ਆਹ ਤਾਂ ਹੁਣ ਮਿਲੀ ਆ।
ਉਹ ਤੇਰੀ ਲਾਤਾ ਢੇਰ, ਉਹ ਭਲੇ ਖਾਸੀ ਦਵਾਈ ਵੀ ਕਾਫੀ ਦੇਤੀ।
ਉਹਨਾਂ ਨੇ ਦਿੱਤੀ ਹੈ ਭਾਈ।
ਵਧੀਆ ਕੰਪਨੀ ਦੀ ਮੈਡੀਸਿਨ ਹੈ ਜੀ।
ਅੱਛਾ, ਇਹ ਫ੍ਰੀ ਦੇਤੀ ਹੈ?
ਹਾਂ, ਫ੍ਰੀ ਹੈ।
ਆ ਲਿਖਿਆ ਵਾ ਉੱਪਰ, "Government supply, not for sale." ਇਹ ਹੈਗੇ ਮਾਤਾ ਵਿਟਾਮਿਨ, ਵਿਟਾਮਿਨ ਦੀਆਂ ਗੋਲੀਆਂ ਇਹ।
ਅੱਛਾ।
ਇਹ ਨਹੀਂ ਬਈ ਸਾਨੂੰ ਪਤਾ ਹੈਗਾ ਕਾਹਦੀਆਂ ਇਹ। ਇਹ ਕਿੰਨੇ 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 ਪੱਤੇ ਆ? ਅੱਛਾ, ਦੋ ਪੱਤੇ ਆ ਇਹਦੇ ਹੈਂ।
ਹੂੰ।
ਦੋ ਪੱਤੇ ਇਹ ਦੇਤੇ ਜੀ। ਹੁਣ ਜਿੱਕਣਾ ਪੱਤਾ ਹੈ ਨਾ, ਜਾਂ ਇਹੋ ਜਿਹਾ ਪੱਤਾ ਮੰਨ ਲਓ ਬਾਹਰ ਤੇ ਹੀ ਲੈਣਾ ਹੋਵੇ, ਬੜੀ ਮਹਿੰਗੀ ਦਵਾਈ ਆ। ਆਹ ਕਾਹਦੀਆਂ?
ਇਹ ਵੀ ਪਤਾ ਨਹੀਂ ਕਾਹਦੇ।
ਪਤਾ ਨਹੀਂ ਹੁਣ ਤਾਂ ਇਹ ਆਪਾਂ ਨੂੰ ਨਹੀਂ ਪਤਾ, ਤੈਂ ਦੱਸਿਆ ਨਾ ਡਾਕਟਰ ਨੂੰ ਵੀ ਕਿਆ ਪ੍ਰੋਬਲਮ ਹੈ ਤੈਨੂੰ।
ਹਾਂ, ਮੈਂ ਕਿਹਾ ਵੀ ਹਾਂ, ਇੱਕ ਆ ਬੀਪੀ ਦਾ।
ਦੋ ਪੱਤੇ ਆ ਮਿਲ ਗਏ ਹੈਂ। ਅੱਛਾ, ਆ ਇੱਕ ਪੱਤਾ ਬੀਪੀ ਦਾ ਹੋ ਗਿਆ।
ਆ ਦੋ ਸੀਸੀ।
ਆ ਵਿਟਾਮਿਨ ਦੀ ਗੋਲੀ ਹੈ।
ਹਾਂ।
ਆ ਵੀ ਸੀਸੀ ਹੈ।
ਹੂੰ।
Not for Punjab government supply, not for sale. ਵਾਕਈ ਸਹੀ ਗੱਲ ਹੈ। ਇੱਕ ਆ ਹੈ, ਇਹ ਕਿਹੜੀ ਹੈਗੀ ਇਹ? ਰੈਂਟੀਡਾਈਨ। ਇਹ ਤੂੰ ਤੇ ਜਲਣ ਜੁਲਣ ਹੁੰਦੀ ਤੇਰੇ?
ਉਹ ਨਾ।
ਕਿਆ ਚੱਕਰ, ਦਵਾਈ ਕਾਹਦੀ ਲੈ ਕੇ ਆਈ ਹੁਣ?
ਮੈਂ ਆਏ ਲੈ ਕੇ ਆਈ ਵੀ ਮੇਰੇ ਕਾਲਜੇ ਪਰ ਹੌਲ ਉੱਠਦਾ।
ਫਿਰ ਕਾਲਜੇ ਪਰ ਹੌਲ ਉਹੀ ਹੋ ਗਿਆ, ਜਲਣੇ ਹੋ ਗਈ।
ਅੱਛਾ।
ਉਹ ਜਲਣ ਟਾਈਪ ਆ, ਮਤਲਬ ਗੈਸ ਗੂਸ ਬਣਨੀ।
ਅੱਛਾ।
ਹਾਂ, ਤੋ ਬਹੁਤਾ ਖਾਲੀ ਪੇਟ ਵੀ ਨਹੀਂ ਰਹਿਣਾ ਹੁੰਦਾ, ਬਹੁਤਾ ਤਲਿਆ ਬਲਿਆ ਵੀ ਨਹੀਂ ਖਾਣਾ ਹੁੰਦਾ, ਕੋਈ ਮਸਾਲੇ ਵਾਲੀਆਂ ਚੀਜ਼ਾਂ।
ਖਾਂਦੀ ਉਹ ਨਹੀਂ
ਉਹ ਤਾਂ ਤੂੰ ਖਾਂਦੀ ਨਹੀਂ ਹੈਗੀ, ਖਾਲੀ ਪੇਟ ਰਹਿੰਦੀ ਹੋਣੀ ਫਿਰ।
ਕੁਛ ਵੀ ਨਹੀਂ ਲੈਂਦੀ ਮੈਨੂੰ, ਮੈਂ ਠੀਕ ਹੈ, ਜਿਹੜੀ ਉਹ ਕਾਲਜੇ ਠੀਕ ਹੈ ਵੀ ਦਿਮਾਗ ਚੱਕ ਹੁੰਦਾ।
ਇੱਕ ਗਰਮੀ ਵੀ ਹੈਗੀ ਹੈ ਤੇ ਦਵਾਈ ਤਾਂ ਠੀਕ ਹੀ ਹੈ ਤਕਰੀਬਨ ਇਹ। ਹੁਣ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਯਾਨੀ ਖਾਸੀਆਂ ਦਵਾਈਆਂ ਦੇ ਦਿੱਤੀਆਂ ਜੀ। ਇਹ ਵੀ ਗੱਲ ਹੈਗੀ ਆ ਬਈ ਹਸਪੀਟਲ ਦੇ ਨਵਾਂ ਹਸਪੀਟਲ ਆ ਸ਼ਾਇਦ।
ਹੂੰ। ਜੇ ਅਸੀਂ ਬਾਹਰ ਤੇ ਲੈਂਦੇ 1000 ਰੁਪਏ ਦੀ ਪੱਕੀ ਦੀ।
ਇਹ ਵੀ ਗੱਲ ਹੈਗੀ, 1000 ਤਾਂ ਨਹੀਂ ਹੋਊਗੀ ਚਲੋ।
ਹਾਂ, 500-600
ਯਾਨੀ ਜੇ
500 ਦੀ ਹੋਊ।
ਤਾਂ ਕਿਤੇ ਜਾਂਦਾ ਨਹੀਂ ਤਾਂ।
ਹੈਂ 500-600 ਦਾ ਹੋਣਾ, 200 ਰੁਪਏ ਡਾਕਟਰ ਦੀ ਫੀਸ ਵੀ ਹੋ ਜਾਂਦੀ ਹੈ, ਇਹ
ਆ 500-600 ਦੀ ਹੈ।
ਹੂੰ।
ਵੀ ਫਰਕ ਹੁੰਦਾ। ਜਾਣੀ ਇਹ ਅੰਦਰ ਤੇ ਮਿਲੀ ਆਧਾਰ ਕਾਰਡ ਦੇ ਨਾਲ।
ਹਾਂ, ਅੰਦਰ ਦੇ ਮਿਲੀ ਆਧਾਰ ਕਾਰਡ ਤੋਂ।
ਠੀਕ ਹੈ, ਠੀਕ ਹੈ। ਹੁਣ ਇਹਨੂੰ ਖਾ ਲਈ ਆਪਣਾ ਹਿਸਾਬ ਦੇ ਨਾਲ, ਤੇ ਜਦੋਂ ਨਾ ਕੋਈ ਵੀ ਦਵਾਈ ਮਾਤਾ ਖਾਣੀ ਹੈ, ਕੋਈ ਵੀ ਅੰਗਰੇਜ਼ੀ ਦਵਾਈ
ਲਿਖਿਆ ਹੀ ਨਹੀਂ ਇਹਦੇ ਪਰ ਵੀ ਕਿਹੜੇ ਕਿੰਨੇ ਟਾਈਮ ਖਾਣੀ ਹੈ।
ਕੁਛ ਨਹੀਂ।
ਨਾ, ਪਰਚੀ ਹੋਣੀ ਫਿਰ ਤੇਰੇ ਕੋਲ ਪਰਚੀ?
ਪਰਚੀ ਤਾਂ ਪਈ ਅੰਦਰ।
ਹਾਂ, ਉਹ ਪਰਚੀ ਪਰ ਲਿਖਿਆ ਹੋਊਗਾ ਵੀ ਕਿਹੜੇ ਟਾਈਮ ਕਿੰਨੀ ਖਾਣੀ ਹੈ ਦਵਾਈ ਇਹ। ਫਿਰ ਐਂ ਲਿਆ ਕੇ ਰੱਖਣ ਦਾ ਫਾਇਦਾ ਕੀ
ਨਾ ਸਿੱਟਦੀ।
ਨਾ, ਖਾਊਂਗੀ ਮੈਂ ਤਾਂ।
ਦੱਸ ਯਾਰ, ਹੁਣ ਕਿਆ ਖਾਊਂਗੀ ਬਸ, ਜਦ ਜੀ ਕਰੇ ਗੋਲੀ ਚੱਕ ਕੇ ਖਾ ਲੈਣੀ ਹੈ, ਇਹ ਥੋੜ੍ਹਾ ਗੱਲ ਬਣਦੀ ਹੈ ਮਾਤਾ। ਇਹ ਤਾਂ ਪਤਾ ਹੋਣਾ ਵੀ ਆਹ ਗੋਲੀ ਭਾਈ ਦੱਸੀ ਆ ਉਹਨਾਂ ਨੇ ਵੀ ਸਵੇਰੇ ਸ਼ਾਮ ਦੁਪਹਿਰੇ ਖਾਣੀ ਹੈ, ਜਾਂ ਆਹ ਭਾਈ ਦੋ ਬੀੜੇ ਪੀਣੇ ਆ, ਕੁਛ ਤਾਂ ਦੱਸਿਆ ਹੀ ਹੋਣਾ ਤੈਨੂੰ।
ਹਾਂ।
ਕੁਛ ਨਹੀਂ ਪੁੱਤ, ਮੈਨੂੰ ਪਤਾ ਲੱਗਿਆ।
ਇਹਨੂੰ ਪਤਾ ਨਹੀਂ ਲੱਗਿਆ, ਗਰਮੀ ਚ ਉਲਝ ਗਈ ਇਹ।
ਅਈ।
ਅੱਛਾ, ਇਹ ਗੱਲ ਸੁਣ ਲੈ, ਪਰਚੀ ਲਿਜਾ ਕੇ ਨਾ ਇੱਕ ਵਾਰ, ਹਾਂ, ਜਾਂ ਪਰਚੀ ਪਰ ਲਿਖਿਆ ਵਾ ਹੋਊਗਾ, ਮੈਂ ਦੱਸ ਦਿੰਦਾ ਦੇਖ ਕੇ।
ਹੂੰ, ਪਰਚੀ ਵੀ ਲਿਖਿਆ ਹੋਣਾ ਵੀ ਕਿਹੜੇ ਕਿੰਨੀ ਟਾਈਮ ਕਿਹੜੀ ਆ। ਕਿੱਥੇ ਪਰਚੀ ਵੀ?
ਪਰਚੀ ਮੈਨੂੰ ਕੱਢ ਕੇ ਮੈਂ ਰੱਖਤੀ ਸੀ ਪੇਟੀ।
ਉਹ ਲੈ, ਤਾਂ ਪਰਚੀ ਵੀ ਲੁਕੋ ਦਿੰਦੀ ਹੈ ਵੀ ਹਵਾ ਨਾ ਲੱਗ ਜਾਵੇ ਉਹਨੂੰ ਕਿਤੇ।
ਨਹੀਂ, ਮੈਂ ਕਿਹਾ ਵੀ ਮਨਿੰਦਰ ਪਾੜ ਦਿੰਦਾ ਮਨਿੰਦਰ।
ਦੇਖੀਏ, ਠੰਡਾ ਰਹਿੰਦਾ।
ਅੱਛਾ, ਜੋ ਆਹ ਉਹ ਵੀ ਗੱਲ ਠੀਕ ਹੈ, ਨਿਆਣਿਆਂ ਦੇ ਵਿੱਚ ਹੋ ਵੀ ਜਾਂਦੀ ਹੈ ਗੱਲ।
ਮਨਿੰਦਰ ਨਹੀਂ ਨਾ ਛੱਡਦਾ।
ਚਲੋ ਮੈਂ ਦੇਖਦਾ ਇੱਕ ਵਾਰ ਪਰਚੀ ਤੇ ਕਿਆ ਲਿਖਿਆ ਵਾ, ਕਿੱਦਾਂ ਹੈ।
ਆਏ।
ਬਾਈ ਗੱਲ ਹੋ ਗਿਆ ਕੰਮ ਖਰਾਬ।
ਖੜਾ ਸੁੱਤੀ ਹੋ, ਖੜਾ ਸੁੱਤੀ,
ਅਛਰਾ ਲਿਆਇਆ ਤਾਂ ਠੰਡਾ ਠੰਡਾ ਪੀ ਕੇ
ਖੜਾ ਸੁੱਤੀ ਹੋ ਪਈ ਹੈ।
ਨਹੀਂ।
ਕੁਰਸੀ ਦਾ ਕਦੋਂ ਹੋਰੇ ਬਣਾ ਤਾ, ਲੱਤਾਂ ਲੱਤਾਂ ਜਿਹੀਆਂ ਖੁੱਲ ਗਈਆਂ ਇਹਦੀਆਂ ਵਿਚਾਰੀ ਦੀਆਂ।
ਨਹੀਂ।
ਘਾਟਾ ਪੈ ਗਿਆ ਕੰਪਨੀ ਨੂੰ, ਮੈਨੂੰ ਠਾਲਤਾ ਹੁਣ।
ਹੁੰਦਾ ਹੀ ਆ।
ਆ ਲੈ।
ਇਹ
ਇਹਦੇ ਕੰਮ ਖਰਾਬ ਹੋ ਗਿਆ ਸਾਰਾ ਸਾਰੇ। ਇਹ ਕੁਰਸੀ ਹੋ ਵੀ ਪੁਰਾਣੀ ਗਈ ਸੀ, ਪੁਰਾਣੀ ਕੁਰਸੀ ਸੀ ਇਹ।
ਇਹ ਟੁੱਟ ਗਈ ਕੁਰਸੀ ਦੇ ਜੀ।
ਆ ਰੱਖ ਵਿਚਾਲੇ ਤੇ ਦਿੜ ਗਈ ਜੀ। ਆਹ ਖੜੇ ਤੋਂ ਦੂਏ ਦੂਏ ਹਾਂ ਆਏ ਆਏ ਵੀ ਆ ਦੇਖ, ਆਏ ਹੋ ਆਏ ਖੁੱਲ।
ਉਹ ਪੈਰ ਕੋਲ ਤੇ ਟੁੱਟ ਗਈ ਇਹ।
ਓ ਰੱਬਾ, ਫੋਨ ਮਿਲਾ ਕੇ ਦਿਖਾਉਂਦਾ ਸਾਰਿਆਂ ਨੂੰ, ਮੈਨੂੰ ਚੱਕਿਆ ਨਹੀਂ ਹੈਗਾ।
ਨਾ ਨਾ,
ਹਾਂ, ਇਹ ਕਹਿੰਦਾ ਮੈਂ ਪਹਿਲਾਂ ਭੈਣ ਨੂੰ ਫੋਨ ਕਰਾਂ, ਕਹਿੰਦਾ ਲੈ।
ਨਹੀਂ ਨਹੀਂ,
ਹਾਂ, ਆਏ ਰੱਬਾ,
ਮੈਂ ਹੋਰ ਕੁਰਸੀ ਲੈ।
ਕੁਛ ਨਹੀਂ, ਬਸ ਸਰਜਣ ਮਾਤਾ। ਇਹ ਐਂ ਤਾਂ ਜੇ ਮੈਂ ਬੈਠ ਕੇ ਸਾਰਨੇ ਪਰ ਆ ਗਿਆ ਫਿਰ ਤਾਂ ਸਰਜਣਾ। ਇਹਨੂੰ ਦੇਖ ਲੈ, ਲੈ ਇਧਰ ਵੀਡੀਓ ਕਾਲ ਕਰਕੇ ਦਿਖਾਉਂਦਾ ਮੇਰੀ ਬੇਇੱਜ਼ਤੀ ਹੈ।
ਇਹ ਨਾ, ਨਹੀਂ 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 ਨਹੀਂ
ਕੋਈ ਗੱਲ ਨਹੀਂ ਪੁੱਤ, ਮੈਂ ਮਾੜਾ ਜਿਹਾ ਕੈਮਰਾ ਸਾਫ਼ ਕਰਨਾ ਮੈਂ, ਖੜ ਜਾ ਕੋਈ ਨਹੀਂ।
ਨਹੀਂ ਨਹੀਂ
ਪਹਿਲਾਂ ਜਿੱਦਣ ਕਿਤੇ ਤੂੰ ਗਿਰੂੰਗਾ ਨਾ ਇੱਥੇ ਮਾੜਾ ਮੋਟਾ ਕੋਈ ਤਿਲਕ ਤੁਲਕ ਕੇ, ਤੇਰੀ ਪਹਿਲਾਂ ਵੀਡੀਓ ਹੀ ਬਣਾਉਣੀ ਹੈ।
ਨਹੀਂ ਨਹੀਂ, ਨਾ ਨਾ।
ਹਾਂ ਹਾਂ ਹਦੀ ਜਾ ਨਾ, ਫਿਰ ਤੇਰੇ ਜੀਜੇ ਦਾ ਤਰਸ ਨਹੀਂ ਆ ਜਾਵੇਂ।
ਆਏ, ਉਹ ਇੱਕੋ ਲਾਈਟ ਟੁੱਟ ਗਈ, ਮੈਂ ਹੋਰ ਲਿਆ ਕੇ ਦਿੰਦਾ ਯਾਰ।
ਹਾਂ, ਹਲਾ ਹਲ ਹਲ ਵੀ ਉਹ ਵੀ ਤੋੜ ਦਵਾਂ। ਇਹ ਲੈ ਕੇ ਆਈ ਠੰਡੇ ਲਿਮਕੇ ਦੀ ਬੋਤਲ, ਮੈਂ ਪੀਤਾ ਵੀ ਘੁੱਟ ਕੇ ਇਹਦੇ ਵਿੱਚ ਤੇ ਉਦਾਂ ਮਹਾ ਵੀ ਸ਼ੂਗਰ ਕਰਕੇ, ਪਰ ਮਹਾ ਵੀ ਚੱਲ ਭਾਈ ਤੇਰੀ ਤਾਰੀਫ ਕਰ ਦਵਾਂ। ਉਹ ਤਾਰੀਫ ਕਰਨੀ ਸ਼ੁਰੂ ਕਰਨ ਲੱਗਿਆ ਤਾਂ ਮੋਬਾਈਲ ਜਾ ਕੱਢ ਕਰਿਆ ਸੈੱਟ, ਜਦ ਨੂੰ ਗਿਰ ਗਿਆ ਪਿੱਛੇ ਨੂੰ, ਹੋ ਗਿਆ ਔਖਾ ਕੰਮ।
ਆ ਝੋਲੇ ਦੇ ਕੇ ਬੂੰਦਾ ਬਾਹਰ ਕਰੇ। ਕਿਹਨੂੰ ਦਿਖਾਉਂਦਾ Sukho?
Sukho ਪਤਾ ਨਹੀਂ ਕਿਹਨੂੰ ਜੈਸਮੀਨ ਨੂੰ ਮਿਲਾਤਾ, ਮਿਲਾਉਣਾ ਸੁਖਵੀਰ ਨੂੰ ਤਾਂ ਜੈਸਮੀਨ ਨੂੰ ਮਿਲਾਤਾ। ਮੈਂ ਕਿਹਾ ਬੋਲਦੀ ਤਾਂ ਜੈਸਮੀਨ ਲੱਗਦੀ ਮੈਨੂੰ।
ਅੱਛਾ।
ਦੇਖ ਲਾ ਆਹ ਕੰਮ ਹੈ ਇਹਦੇ।
ਬਸ।
ਇਹ ਤਾਂ ਅਛਰੇ ਨੇ ਜਾਣ ਕੇ ਮੇਰੇ ਗਲ ਪਾਉਣੀ ਸੀ। ਹੁਣ ਇਹਨੇ ਮੈਨੂੰ ਅਗਲੇ 5-6 ਮਹੀਨੇ ਨੇ ਕਹੀ ਜਾਣਾ ਸਾਡਾ ਕੁਰਸੀ
ਨਾ ਨਾ, ਇਹਦਾ ਕੁਝ ਨਹੀਂ ਟੁੱਟਦੀ।
ਬਸ ਇਹ ਤਾਂ ਮੈਂ ਕਿਹਾ
ਤੋੜਤੀ ਆ, ਨਵੀਂ ਨਹੀਂ ਲਿਆ ਕੇ ਦਿੱਤੀ ਮੇਰੇ ਵਾਸਤੇ। ਦੇਖ ਲਾ ਲੈ ਹੈ।
ਇਹਦਾ ਪੁਰਾਣੀ ਦੀ ਬੀਬੀ ਨੇ ਚੱਕ ਲਿਆ ਦੀ ਇੱਕਣੀ।
ਹਾਂ, ਨਹੀਂ ਚੱਕ ਕੇ ਤਾਂ ਮੈਂ ਹੀ ਲੈ ਕੇ ਆਇਆ, ਉਹ ਉੱਥੇ ਪਈ ਸੀ।
ਨਹੀਂ,
ਹਾਂ
ਵਾਹ, ਵੇ ਤਾਂ ਹੀ ਹੋ ਗਿਆ ਕੰਮ।
ਸਾਨੂੰ ਕਿਹੜਾ ਪਤਾ ਤਾ ਵੀ ਇਹ ਟੁੱਟ ਗਈ।
ਚੱਲ।
ਕਹਿੰਦੀ ਸਾਨੂੰ ਕਿਹੜੇ ਪਤਾ ਤਾਂ ਟੁੱਟੂਗੀ। ਆਹ ਠੀਕ ਆ ਲੈ। ਉਹ ਦੇਖਿਓ ਮੁੰਡਾ ਆਇਆ ਕੋਈ ਬਾਹਰ, ਦੇਖਿਓ ਕਿਆ ਕਹਿੰਦਾ।
ਉਹ ਤਾਂ ਉਹ ਹੈ, ਉਹ ਵਿਚਾਰਾ।
ਅੱਛਾ ਅੱਛਾ,
ਇਹਨਾਂ
ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ। ਉਹ ਮੱਕੀ ਪਈ ਤੇ ਮੈਂ ਫੂਸ ਜਿਹਾ ਕੱਢ ਦਈਏ ਵਿੱਚੋਂ, ਫਿਰ ਸੁੱਕ ਜੂਗੀ ਛੇਤੀ।
ਛੇਤੀ ਸੁੱਕ ਜੂ, ਇਹ ਤਾਂ ਗੱਲ ਹੈਗੀ ਆ, ਹਾਂ।
ਇਹ ਸਾਲਾ ਫੂਸ ਜਿਹਾ ਨਹੀਂ ਸੁੱਕਣ ਦਿੰਦਾ। ਨਾਲੇ ਫਿਰ ਧੁੱਪਾਂ ਲੱਗੀ ਜੀ ਬਾਹਰ ਆ ਜੀ, ਇੱਕ ਜੋਕੇ ਨੂੰ ਸੁੱਕ
ਉਹ ਤਾਂ ਮੋਟੀ ਹੈ।
ਸਤਿ ਸ੍ਰੀ ਅਕਾਲ ਜੀ। ਮੈਨੂੰ ਕਹੀ ਜਾਂਦਾ ਘਾਟੇ ਤੋਂ ਪਾਉਣ ਜਾਣੇ।
ਮੱਕੀ।
ਕਹਿੰਦੇ ਸੁੱਕ ਕੇ ਅੱਧੀ ਰਹਿ ਜਾਣੀ। ਮੈਂ ਸੋਚਦਾ ਤਾਂ ਵੀ ਸੁੱਕੂਗੀ 30% ਇਹ।
ਚੱਲ ਜੇ ਅੱਧੀ ਵੀ ਰਹਿ ਗਈ ਤਾਂ ਵੀ ਆਪਾਂ ਉੱਥੇ 30 ਰੁਪਈਏ ਨੂੰ ਪਵਾਉਂਦੇ ਆ ਉਹਦੇ ਵਿੱਚ, 29 ਰੁਪਏ ਨੂੰ, 28 ਰੁਪਈਏ ਨੂੰ।
ਹਾਂ, ਹੁਣ ਪੈ ਜਾਣੀ ਆਪਾਂ ਨੂੰ 1250 ਤੋਂ ਕੁਆਂਟਲ, 100 ਰੁਪਏ ਖਰਚਾ, 1150 ਨੂੰ ਉੱਥੇ ਤੇ ਲੱਤੀ।
ਕੁਆਂਟਲ। ਗਿੱਲੀ ਗਿੱਲੀ ਕਹਿ।
ਹਾਂ ਹਾਂ, ਗਿੱਲੀ ਲਾ ਲਾ ਚਾਹੇ ਸੁੱਕ ਕੇ, ਜੇ 30% ਵੀ ਸੁੱਕਦੀ ਆ ਤਾਂ 90 ਕਿਲੋ ਸੁੱਕ ਜਾਣੀ 3 ਕੁਆਂਟਲ ਤੋਂ।
ਕੋਈ ਨਹੀਂ, ਬਾਅਦ ਚ ਤੋਲ ਲਿਓ ਸੁਕਾ ਕੇ, ਕਿੱਥੇ ਕੰਡਾ ਹੈਗਾ ਆਪਣੇ ਕੋਲ।
ਕਹਿੰਦਾ ਜੇ 30% ਵੀ ਸੁੱਕਦੀ ਹੈ,
ਤੇ ਠੀਕ ਆ, 100 ਚੋਂ 70 ਰਹਿ ਗਈ, 30 30 30 ਕਿਲੋ ਸੁੱਕੂਗੀ ਉਹ, 2 ਕੁਆਂਟਲ ਰਹਿ ਜਾਣੀ।
2 ਕੁਆਂਟਲ ਰਹਿ ਜਾਣੀ ਪਿੱਛੇ, ਕਹਿਣ ਦਾ ਭਾਵ।
ਤੇ ਹੁਣ ਕਿੰਨੀ ਹੋ ਗਈ? 12 ਤੀਆ 36 ਤੇ 50 50, ਹਾਂ, 3750 ਰੁਪਏ ਹੋ ਗਈ।
1800 ਰੁਪਏ ਪੈ ਗਈ।
1250 ਨੂੰ ਪੈ ਗਈ ਇਹ, 100 ਰੁਪਏ ਖਰਚਾ ਪੈ ਗਿਆ, 1150 ਨੂੰ ਲੱਤੀ, 100 ਰੁਪਏ,
1800, ਉਹ ਫਿਰ 1800 ਰੁਪਏ ਬਣ ਗਿਆ। 18 ਦੂਣਾ 36, 2 ਕੁਆਂਟਲ ਰਹਿ ਜਾਣੀ ਹੈ।
ਹਾਂ, 1800 ਰੁਪਏ ਕੁਆਂਟਲ, ਫੇਰ ਵੀ ਅੱਧੋ ਅੱਧ ਦਾ ਫਰਕ ਆ।
ਹਾਂ।
ਪਰ ਇੱਕ ਗੱਲ ਹੈਗੀ ਆ, ਮੈਂ ਤਾਂ ਆਹ ਸੋਚਦਾ ਕਿੰਨੀ ਆ, 10 ਕੁਆਂਟਲ ਜੱਗੇ ਨੇ ਲੱਤੀ ਆ, ਆ 3 ਕੁਆਂਟਲ ਹੈ।
ਹੂੰ ਹੂੰ ਹੂੰ
ਸਾਲੀ ਆਈ ਸੰਭਾਲਣੀ ਔਖੀ ਹੋਈ ਵੀ ਆ, ਲੋਕਾਂ ਦੇ ਟਰਾਲਿਆਂ ਦੇ ਟਰਾਲੇ ਜਾਂਦੇ ਆ, ਕਿਆ ਹਾਲਾਤ ਹੁੰਦਾ ਮੰਡੀਆਂ 'ਚ।
ਹਾਂ, ਇਹ ਤਾਂ ਹੈ। ਉੱਥੇ ਚਮਕੌਰ ਸਾਹਿਬ ਵਾਲੀ ਮੰਡੀ ਦੇ ਵਿੱਚ ਢੇਰ ਲੱਗੇ ਵੇ ਆ, ਵਿਛਾ ਦਿੰਦੇ ਆ ਦਿਨ ਦੇ ਵਿੱਚ, ਸ਼ਾਮ ਨੂੰ ਇਕੱਠੀ, ਸਵੇਰੇ ਵਿਛਾ ਦਿੰਦੇ ਆ, ਸ਼ਾਮ ਨੂੰ ਇਕੱਠੀ।
ਹੁਣ ਜਿਨ੍ਹਾਂ ਤੋਂ ਤਾਂ ਮੱਕੀ ਪਈ ਹੈ ਕਣਾ, ਉਹਦਾ ਕਹਿੰਦਾ ਵੀ ਧੁੱਪ ਨਿਕਲਿਆ ਆਹ।
ਹਾਂ
ਜਿਹੜੇ ਸਾਡੇ ਬਾਰੇ ਆ ਉਹ ਕਹੀ ਜਾਂਦੇ ਬੱਦਲੇ ਰਹੇ, ਮੀਂਹ ਪੈ ਜਾਵੇ ਜੇ ਕਿਧਰੇ ਤੇ ਤਾਂ ਲੋਟ ਹੈ, ਪਰ ਉਹਨਾਂ ਦੀ ਜਾਨ ਮੁੱਠੀ ਜਾ।
ਹਾਂ।
ਇਹ ਸਾਲੀ ਸਭ ਤੋਂ ਸੰਭਾਲਣੀ ਔਖੀ ਹੈ
ਹੂੰ
ਕਣਕ।
ਗਿੱਲੀ ਤੇ ਗਰ ਜਾਂਦੀ ਨੇ, ਜੇ ਮਾੜੀ ਮੋਟੀ ਸੁਕਾਉਂਗੇ ਤੇ ਗਰ ਜਾਣੀ ਹੈ।
ਹਾਂ, ਇੱਕ ਜਿੱਦਣ ਆਇਆ ਹੀ ਆ, ਜਦ ਵੱਢੀ ਉਹਨਾਂ ਮੁੰਡੇ ਨੇ ਨਾ ਉੱਥੇ, ਜਦ ਅਸੀਂ ਗਏ ਖੇਤ 'ਚ ਦੇਖੀ, ਜਦ ਤਾਂ ਐਨ ਸੁੱਕੀ ਤੀ ਇਹ, ਤੇ ਵੱਢਦੇ ਵੱਢਦੇ ਮੀਂਹ ਆ ਗਿਆ।
ਹੂੰ, ਇਹ ਤਾਂ ਹੈ ਹੀ ਹੈ। ਹਾਂ ਹਾਂ।
ਮੀਂਹ, ਉਹ ਕਹਿੰਦਾ ਵੀ ਚੱਲ ਇੱਕ ਟੈਂਕ ਭਰ ਲਓ ਵੀ ਤੁਸੀਂ ਕੱਲ੍ਹ ਨੂੰ ਖਾਲੀ ਮੁੜ ਕੇ ਜਾਣਾ।
ਅੱਛਾ। ਹਾਂ
ਉਹ ਥੋੜਾ ਬਹੁਤਾ ਨਾ, ਹਾਏ ਹਾਏ, ਮੀਂਹ ਪੈਣ ਕਰਕੇ ਨਰਮ ਪੈ ਗਈ। ਜਾਂ ਰਾਤ ਨੂੰ ਉਹਦੇ ਢੇਰੀ ਤਾਰੀ, ਸਵੇਰੇ ਜਾਂ ਹੱਥ ਪਾਇਆ ਵਿੱਚ ਨੂੰ, ਸਾਲਾ ਹੱਥ ਜਲੇ, ਇੰਨੀ ਗਰਮੈਸ਼ ਹੋ ਗਈ ਵਿੱਚ, ਅੱਗ ਵਰਗੀ ਹੋਈ ਪਈ ਸੀ ਮੱਕੀ।
ਹਾਂ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਕਹਿੰਦਾ ਜੇ 2-3 ਘੰਟੇ ਹੋਰ ਰਹਿ ਜਾਂਦੀ ਇਹਨੇ ਗਰਭ ਜਾਣਾ ਤਾ।
ਇਹ ਵੀ ਪੰਗਾ ਪੈਣਾ ਤਾਂ ਫਿਰ। ਹਾਂ
ਹਾਂ,
ਹਾਂ, ਫਿਰ ਪੂਜਾ ਕੱਢੇ ਦੇਣਾ ਤਾਂ ਸਾਈਡ ਪਰ ਨੂੰ ਇਹ ਵੀ।
ਇਹ ਲਾ ਦੇਣਾ।
ਹੈਂ, ਫੇਰ ਉਡਾ ਦੇਣਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸੁੱਕ ਜੂਗੀ 30% ਕਿ ਜ਼ਿਆਦਾ ਸੁੱਕੂਗੀ?
ਜ਼ਿਆਦਾ ਸੁੱਕੂਗੀ ਇਹ ਤਾਂ, ਅੱਧੀ ਅੱਧੀ ਵੀ ਰਹਿ ਜਾਂਦੀ ਹੁੰਦੀ ਆ।
ਨਾ ਨਾ, ਇਹ ਤਾਂ ਦਾਣਾ ਮੋਟਾ ਯਾਰ, ਅੱਧੀ ਅੱਧੀ ਵਾਲਾ ਕੰਮ ਨਾ ਕਰ।
ਮੈਂ ਕਿਆ ਕਹਿਣਾ ਤੈਨੂੰ, ਅੱਧੀ ਵੀ ਰਹਿ ਜਾਂਦੀ ਹੈਗੀ।
ਆਏ ਤਾਂ ਸੁੱਕੀ ਹੋਤੀ ਇਹ, ਅਸੀਂ ਚੱਬ ਕੇ ਖਾ ਕੇ ਦਾਣਾ ਤਾਂ ਤੋਂ ਆਈ ਸੀ।
ਫੇਰ ਠੀਕ ਆ।
ਇਹ ਤਾਂ ਸਾਲਾ ਹੁਣ ਮੀਂਹ ਪੈ ਗਿਆ, ਮਾੜੀ ਕਿਸਮਤ।
ਹੂੰ।
ਪਰ ਇੱਕ ਗੱਲ ਆ, ਉਹ ਕਹਿੰਦੇ ਲੱਖ ਲੱਖ ਰੁਪਏ ਨੂੰ ਕਿੱਲੋ ਹੁੰਦਾ ਮੱਕੀ ਦਾ।
ਅੱਛਾ।
ਬਾਕੀ ਭਾਈ ਪਤਾ ਨਹੀਂ ਝੂਠ ਬੋਲਦੇ ਕਿ ਸੱਚ।
ਹੂੰ।
ਹਾਂ ਵੀ
ਉਹ ਉੱਥੇ ਜਿਹੜੀ ਉੱਧਰ ਸੁੱਕਣੇ ਪਈ ਤੇ ਉਹ ਵੀ ਇੱਥੇ ਰਹਿੰਦੀ।
ਪਰ ਉਹਦਾ ਥੈਲਿਆਂ 'ਚ ਪਈ ਆ, ਉਹ ਲਿਆਉਣਾ, ਉਹ ਵੀ ਡਾ ਦੇ, ਲਿਆਉਣਾ ਜੀ, ਲਿਆਉਣਾ, ਉਹ ਵੀ ਡਾ ਕੇ ਪਰੇ ਕਰਦੇ ਆ, ਸਾਫ ਜੀ ਹੋ ਜੂ। ਜੇ ਅੱਜ ਦਾ ਦਿਨ ਧੁੱਪ ਲੱਗ ਗਈ, ਇੰਨੇ ਚ ਇਹਦੀ ਗੱਲਬਾਤ ਬਣ ਜਾਣੀ।
ਹੂੰ।
ਵਾਹਿਗੁਰੂ।
ਜਿੱਦਣ ਦੀ ਸੁੱਕਣੀ ਪਈ ਵੀ ਉਦਣ ਦੀ ਧੁੱਪ ਵੀ ਉਰੇ ਅੱਜੇ ਆਈ ਆ, ਉਦਣ ਦੀ ਛਾਂ ਹੀ ਆ।
ਅੱਛਾ।
ਅੱਜ ਵੀ ਦੇਖ ਲਿਆ ਬਾਬੇ ਨੇ ਵੀ ਕਹਿੰਦਾ ਵੀ ਇਹਨਾਂ ਨੇ ਹੁਣ ਬਾਹਰ ਕੱਢਣ ਦੇ ਚੱਕਰਾਂ 'ਚ ਪੈ ਗਏ ਵੀ ਅੱਜ ਦਾ ਜੋਤਾ ਲਵਾ ਇਹਦਾ। ਆਪਣਾ ਜੋਤਾ ਕਿਆ ਲਵਾਉਂਗੇ, ਰਾਤ ਦੀ ਸਾਲੀ ਪਾਵਰ ਨਹੀਂ ਆਈ।
ਹੂੰ।
ਜਿਹੜਾ ਕੱਦੂ ਕਰਿਆ ਵਾ ਉਹ ਸੁੱਕ ਰਿਹਾ, ਉਹਦੇ 'ਤੇ ਪਾਣੀ ਨਹੀਂ ਹੈਗਾ।
ਉਹ ਵੀ ਸੁੱਕ ਰਿਹਾ।
ਉਹਦੇ 'ਤੇ ਮੈਨੂੰ ਲੱਗਦਾ ਜਨਰੇਟਰ ਲਾਉਣਾ ਪੈਣਾ, ਘੰਟਾ ਖੰਡ ਪਾਣੀ ਪਾਉਣਾ ਪੈਣਾ ਉਹਦੇ 'ਚ, ਉਹਦੇ ਸਾਲੇ ਨੇ ਸੁੱਕ ਜਾਣਾ। ਇੱਥੇ ਆਪਣੇ ਟਰਾਂਸਫਾਰਮਰ ਫਾਲਟ ਆ, ਗਾਹਾਂ ਤਾਂ ਚੱਲਦੀ ਹੈ ਲਾਈਟ ਸਾਲੀ ਸਾਰੇ ਪਾਸੇ ਹੀ।
ਅੱਛਾ।
ਹਾਂ, ਜ਼ਿਆਦਾ ਫਿਊਜ਼ ਪੈ ਉੱਥੇ ਇੱਕ ਟੋਬੇ ਦੇ ਵਿੱਚੋਂ ਟਰਾਂਸਫਾਰਮ ਹੋਣ ਕਰਕੇ ਹਨੇਰੇ ਨੂੰ ਥੋੜਾ ਉੱਥੇ ਜਾਣ ਨੂੰ ਦਿਲ ਨਹੀਂ ਕਰਦਾ, ਜਦੋਂ ਉਹੀ ਆ ਜਾਨਵਰ ਫੜ ਲਵੇ ਸਾਲਾ।
ਹੂੰ। ਇਹ ਤਾਂ ਗੱਲ ਹੈਗੀ ਆ ਫਿਰ। ਉਹਨੂੰ ਕਹਿ ਬਿਜਲੀ ਨਾਲ ਕੰਪਲੇਂਟ ਦਿਖਾਈ ਵੀ ਹੂੰ।
ਕੰਪਲੇਂਟ ਹੁਣ ਲਿਖਾ ਹੋਣੀ, ਰਾਤ ਨੂੰ ਕਿੱਥੇ ਲਿਖਾਉਂਗੀ? ਮੈਂ ਉਹਨਾਂ ਨੂੰ ਫੋਨ ਕਰਿਆ ਤਾਂ ਉੱਥੇ, ਉਹ ਕਹਿੰਦੇ ਸਾਡੇ ਕਿਨੇ ਤਾਂ ਨਿਰਵਿਘਨ ਚੱਲ ਰਹੀ ਹੈ ਜੀ, ਤੁਹਾਡੇ ਕੋਲੇ ਕੋਈ ਪ੍ਰੋਬਲਮ ਆ।
ਹੂੰ। ਠੀਕ ਹੈ।
ਮੈਂ ਕਿਹਾ ਹੁਣ ਸਾਡੇ ਕੋਲ ਪ੍ਰੋਬਲਮ ਕੌਣ ਹੱਲ ਕਰੂਗਾ? ਕਹਿੰਦੇ ਜੇ ਤਾਂ ਕੱਲ੍ਹ ਨੂੰ ਦੇਖ ਹੋਊਗੀ ਵੀ ਇੰਨੇ ਤਾਂ ਮਹਿਕਮੇ 'ਚ ਬੰਦੇ ਹੈ ਨਹੀਂ ਵੀ ਜਿਹੜੇ ਰਾਤ ਨੂੰ ਵੀ ਸ਼ਿਫਟਾਂ ਲਾਉਣਗੇ।
ਹੂੰ। ਇਹ ਤਾਂ ਹੈ। ਪਹਿਲਾਂ ਜਿਹੜੇ ਆਪਣੇ ਲੋਕਲ ਬੰਦੇ ਹੁੰਦੇ ਤੇ ਉਹਦਾ ਕੰਮ ਕਰੀ ਵੀ ਜਾਂਦੇ ਤੇ।
ਹਾਂ,
ਚਲੋ ਜੀ, ਮਿਲਦੇ ਹਾਂ ਥੋੜ੍ਹੀ ਦੇਰ ਤੱਕ ਫਿਰ। ਬਾਕੀ ਤਾਂ ਉੱਥੇ ਹੀ ਫੁੱਲ ਹੋ ਜਾਣੀ ਮੈਂ ਕਹਿੰਦਾ ਨਾ, ਕਿ ਹੋਰ ਚੜਾਉਣੀ ਥੋੜ੍ਹੀ ਜਿਹੀ?
ਇੱਕ ਪੱਲੀ ਹੋਰ ਬਚਾ ਕੇ ਇੱਥੇ ਬਾਕੀ ਉਹ ਫੁੱਲ ਦਿੰਦੇ ਆ,
ਆਹੋ ਚੱਲ ਇਹ ਵੀ ਗੱਲ ਠੀਕ ਹੈ।
ਜਿੰਨੀ ਪਤਲੀ ਫੁੱਲ ਜੂਗੀ ਉਨੀ ਛੇਤੀ ਫੁੱਲ।
ਉਹਨੂੰ ਛੇਤੀ ਉਹਨਾਂ ਤਾਂ ਜਿੱਕਣਾ ਜੇ ਆਹ ਜਿੱਕਣਾ ਧੁੱਪ ਅੱਜ ਖੜ ਗਈ, ਇਹਨੂੰ ਤਾਂ ਕਰ ਦੇਣਾ ਸ਼ਾਮ ਤੱਕ, ਇਹਦਾ ਖੁੜਕ ਬਣਾਉਣਾ।
ਹੂੰ, ਅੱਜ ਸ਼ਾਮ ਤੱਕ ਜਿਹੜੀ ਕੱਲ੍ਹ ਉਹਦਾ ਬੋਲੀ ਵੀ ਸੀ ਉਹ ਐਂ ਖੜਕਣ ਲੱਗ ਗਈ ਸੀ।
ਹਾਂ। ਹੂੰ ਹੂੰ। ਕਾਕੇ।
ਰਾਤ ਤਾਂ ਬਹੁਤ ਆ ਧੁੱਪ ਦਾ ਲੈਂਟਰ ਦਾ ਸਲਾਬਾ ਚੱਕਤਾ ਦਿਹਾੜੀ ਤੇ ਵੀ ਇੱਥੇ ਪਾਣੀ ਖੜ ਕੇ ਪੂਰਾ ਸਲਾਬਾ ਦਾ
ਹਾਂ ਹਾਂ, ਇਹ ਤਾਂ ਹੈ ਹੀ ਗੱਲ। ਹੂੰ। ਇੱਧਰ ਤਾਂ ਪਾਣੀ ਸੁੱਕ ਗਿਆ ਹੋਇਆ ਨਾ, ਇੱਧਰ ਵੀ ਸੁੱਕ ਗਿਆ, ਇੱਥੇ ਵੀ ਖੜ ਜਾਂਦਾ ਪਾਣੀ।
ਤੇ ਫੇਰ ਪਾਣੀ ਪੈ।
ਹਾਂ ਪੁੱਤ, ਨਹਾਉਣਾ? ਚੱਲ ਨਹਾਉਂਦੇ ਆਪਾਂ, ਚਲੋ ਨਹਾਈਏ, ਚੱਲਦੇ ਆ।
ਮੈਂ ਬੱਚਾ। ਪਾਰਕ ਮੈਂ ਬੱਚਾ।
ਹਾਂ ਬੱਚਾ ਤੇਰਾ ਬਈ।
ਬੱਚਾ ਕੱਲ ਨੂੰ ਨਾ ਚੂੜਿਆ ਟਾਪੀ ਦਾ।
ਅੱਛਾ, ਉਹਨੂੰ ਚੁੰਗ ਗਈ ਤੇ ਉਹਨੂੰ ਚੁੰਗ ਗਿਆ ਦਾ ਬੱਚਾ ਹੈ।
ਉਹਨੇ।
ਅੱਛਾ, ਇਹ ਗੈਨ ਚੁੰਗ ਗਿਆ ਦਾ ਇਹ।
ਨਹੀਂ ਜਾਣੇ।